ਹੁਸ਼ਿਆਰਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਚਿੰਤਪੁਰਨੀ ਮੇਲੇ ਤੋਂ ਬਾਅਦ ਲੱਖਾਂ ਟਨ ਪਲਾਸਟਿਕ ਅਤੇ ਡਿਸਪੋਜ਼ੇਬਲ ਸੜਕਾਂ ਤੇ ਖੱਡਾਂ ਦੇ ਵਿੱਚ ਸੁੱਟ ਕੇ ਲੋਕ ਚਲੇ ਗਏ।
ਤੇ ਇਸ ਰੋਡ ਦੇ ਉੱਪਰ ਪੂਰਾ ਮਤਲਬ ਕਿ ਇਸ ਤਰੀਕੇ ਨਾਲ ਮਾਹੌਲ ਹੋ ਜਾਂਦਾ ਸੀ ਕਿ 4-4 ਘੰਟੇ ਜਾਮ ਵੀ ਲੱਗਾ ਰਿਹਾ ਔਰ ਭਗਤਾਂ ਨੇ ਲੰਗਰ ਵੀ ਲਾਏ, ਔਰ ਲੰਗਰ ਲਾਉਣ ਤੋਂ ਬਾਅਦ ਕਈ ਜਗ੍ਹਾ ਦੇ ਉੱਪਰ ਪ੍ਰੋਬਲਮ ਇਹ ਹੈਗੀ ਆ ਕਿ ਜਿਹੜਾ ਕਚਰਾ ਸੀ ਲੰਗਰਾਂ ਦਾ, ਉਹ ਸਾਰਾ ਖਾਈਆਂ ਦੇ ਵਿੱਚ ਸੁੱਟ ਕੇ ਚਲੇ ਗਏ ਆ, ਜਿਹੜਾ ਕਿ ਸਾਡਾ ਜਿਹੜਾ ਵਾਤਾਵਰਨ ਆ ਉਹਦੇ ਲਈ ਬਹੁਤ ਹੀ ਸਾਡੇ ਲਈ ਨੁਕਸਾਨ ਵਾਲੀ ਗੱਲ ਹੈਗੀ ਆ।
ਆਪਣੇ ਦੇਸ਼ ਦੇ ਵਿੱਚ ਬੇਰੋਜ਼ਗਾਰੀ ਤੋਂ ਤੰਗ ਆ ਕੇ ਤਾਂ ਨੌਜਵਾਨ ਬਾਹਰ ਜਾਂਦੇ ਹੀ ਨੇ, ਪਰ ਹੁਣ ਇੰਜ ਲੱਗਦਾ ਹੈ ਕਿ ਸਫਾਈ ਦੇ ਮਾਮਲੇ ਨੂੰ ਲੈ ਕੇ ਵੀ ਭਾਰਤ, ਖਾਸ ਕਰਕੇ ਪੰਜਾਬ, ਪਿਛੜਦਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਚਿੰਤਪੁਰਨੀ ਮੇਲੇ ਤੋਂ ਬਾਅਦ ਲੱਖਾਂ ਟਨ ਪਲਾਸਟਿਕ ਅਤੇ ਡਿਸਪੋਜ਼ੇਬਲ ਸੜਕਾਂ ਤੇ ਖੱਡਾਂ ਦੇ ਵਿੱਚ ਸੁੱਟ ਕੇ ਲੋਕ ਚਲੇ ਗਏ। ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਦੇ ਜੰਗਲਾਂ ਦੇ ਵਿੱਚ ਕੂੜੇ ਦੀ ਗੰਦਗੀ ਦੀ ਬਦਬੂ ਫੈਲ ਚੁੱਕੀ ਹੈ। ਹੁਸ਼ਿਆਰਪੁਰ ਦੀ ਇੱਕ ਸੰਸਥਾ ਦੇ ਵੱਲੋਂ ਇਲਾਕੇ ਦੇ ਵਿੱਚ ਸਫਾਈ ਮੁਹਿੰਮ ਚਲਾਈ ਗਈ। ਹਰ ਸਾਲ ਹਿਮਾਚਲ ਦੇ ਵਿੱਚ ਮਾਤਾ ਚਿੰਤਪੁਰਨੀ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਤੇ ਦੇਸ਼ ਤੇ ਦੁਨੀਆ ਦੇ ਵਿੱਚੋਂ ਲੱਖਾਂ ਦੀ ਸੰਗਤ ਵਾਇਆ ਹੁਸ਼ਿਆਰਪੁਰ ਹੋ ਕੇ ਚਿੰਤਪੁਰਨੀ ਪਹੁੰਚਦੀ ਹੈ। ਸੰਗਤਾਂ ਦੀ ਹਰ ਸਾਲ ਨਗਰ ਕਮੇਟੀਆਂ ਦੇ ਵੱਲੋਂ ਲੱਖ-ਲੱਖ ਪ੍ਰਕਾਰ ਦੇ ਸੰਗਤਾਂ ਦੀ ਹਰ ਸਾਲ ਨਗਰ ਕਮੇਟੀਆਂ ਵੱਲੋਂ ਵੱਖ-ਵੱਖ ਪ੍ਰਕਾਰ ਦੇ ਸੁਆਦੀ ਖਾਣਿਆਂ ਦੇ ਲੰਗਰਾਂ ਦਾ ਪ੍ਰਬੰਧ ਕੀਤਾ ਜਾਂਦਾ ਹੈ, ਪਰ ਮੇਲੇ ਤੋਂ ਬਾਅਦ ਲੰਗਰਾਂ ਦੀ ਸਮਾਪਤੀ ਮੌਕੇ ਲੰਗਰ ਕਮੇਟੀਆਂ ਵੱਲੋਂ ਜ਼ਰੂਰੀ ਸਮਾਨ ਲੈ ਕੇ ਵਾਪਸ ਆਪਣੇ ਪਿੰਡਾਂ ਤੇ ਸ਼ਹਿਰਾਂ ਨੂੰ ਮੁੜ ਜਾਂਦੇ ਨੇ ਤੇ ਮਨਾਹੀ ਹੋਣ ਦੇ ਬਾਵਜੂਦ ਕਈ ਟਨ ਪਲਾਸਟਿਕ ਅਤੇ ਡਿਸਪੋਜ਼ੇਬਲ ਸੜਕਾਂ ਦੇ ਉੱਤੇ ਹੀ ਖੱਡਾਂ ਦੇ ਵਿੱਚ ਸੁੱਟ ਕੇ ਜਾਂਦੇ ਨੇ। ਇਸੇ ਕਾਰਨ ਇਲਾਕੇ ਦੇ ਵਿੱਚ ਗੰਦੀ ਬਦਬੂ ਫੈਲ ਜਾਂਦੀ ਹੈ, ਉੱਥੇ ਹੀ ਕੋਈ ਬਿਮਾਰੀ ਫੈਲਣ ਦਾ ਡਰ ਵੀ ਵੱਧ ਜਾਂਦਾ ਹੈ। ਇਸ ਬਾਰੇ ਗੱਲਬਾਤ ਕਰਦਿਆਂ ਵਾਤਾਵਰਣ ਨੂੰ ਪਿਆਰ ਕਰਨ ਅਤੇ ਵੱਖ-ਵੱਖ ਸੰਸਥਾਵਾਂ ਨਾਲ ਜੁੜੇ ਕਈ ਨੁਮਾਇੰਦਿਆਂ ਨੇ ਇਹ ਦੱਸਿਆ ਕਿ ਹਰ ਸਾਲ ਉਹਨਾਂ ਵੱਲੋਂ ਲੰਗਰਾਂ ਤੋਂ ਬਾਅਦ ਇਸ ਸੜਕ ਦੇ ਉੱਤੇ ਸਫਾਈ ਮੁਹਿੰਮ ਚਲਾਈ ਜਾਂਦੀ ਹੈ, ਜਿਸ ਦੇ ਵਿੱਚ ਪ੍ਰਸ਼ਾਸਨ ਦੀ ਗੈਰ ਮੌਜੂਦਗੀ ਕਾਰਨ ਸਾਰਾ ਖਰਚਾ ਅਤੇ ਸਾਂਭ ਸੰਭਾਲ ਉਹੀ ਕਰਦੇ ਨੇ। ਇੱਕ ਦੁਕਾਨਦਾਰ ਨੇ ਦੁੱਖ ਦੇ ਨਾਲ ਇਹ ਬਿਆਨ ਦਿੰਦਿਆਂ ਕਿਹਾ ਹੈ ਕਿ ਟੰਨਾਂ ਦੇ ਟਨ ਪਲਾਸਟਿਕ ਅਤੇ ਡਿਸਪੋਜ਼ੇਬਲ ਉਹਨਾਂ ਨੂੰ ਖੁਦ ਸਾਫ਼ ਕਰਨਾ ਪੈਂਦਾ ਹੈ ਅਤੇ ਇਸ ਡਿਸਪੋਜ਼ੇਬਲ ਨੂੰ ਲੱਗੇ ਖਾਣ ਪੀਣ ਦੀਆਂ ਵਸਤਾਂ ਦੀ ਗੰਦੀ ਬਦਬੂ ਸਾਰੇ ਇਲਾਕੇ ਦੇ ਵਿੱਚ ਫੈਲ ਜਾਂਦੀ ਹੈ, ਜਿਸ ਕਾਰਨ ਕੰਮਕਾਰ ਵੀ ਪ੍ਰਭਾਵਿਤ ਹੁੰਦਾ ਹੈ। ਵਾਤਾਵਰਣ ਪ੍ਰੇਮੀਆਂ ਨੇ ਜਿੱਥੇ ਲੰਗਰ ਕਮੇਟੀਆਂ ਨੂੰ ਇਸ ਤਰ੍ਹਾਂ ਪਲਾਸਟਿਕ ਅਤੇ ਡਿਸਪੋਜ਼ੇਬਲ ਖੱਡਾਂ ਤੇ ਸੜਕ ਤੇ ਗੇਰਨ ਦੀ ਫੀਸ ਅਦਾ ਕਰਨ ਦੇ ਬਾਰੇ ਕਿਹਾ, ਤਾਂ ਉਹਨਾਂ ਨੇ ਜਨਤਾ ਨੂੰ ਜ਼ਾਹਰ ਕੀਤਾ ਹੈ ਕਿ ਜੇਕਰ ਹਰ ਸਾਲ ਬਾਹਰੋਂ ਆ ਕੇ ਲੰਗਰ ਕਮੇਟੀਆਂ ਵੱਲੋਂ ਰੋਡ ਤੇ ਪੰਜਾਬ ਦੇ ਇਲਾਕੇ ਵਿੱਚ ਪੈਂਦੇ ਪਿੰਡਾਂ 'ਚ ਲੰਗਰ ਤੋਂ ਬਾਅਦ ਇਸੇ ਤਰ੍ਹਾਂ ਪਲਾਸਟਿਕ ਜਾਂ ਡਿਸਪੋਜ਼ੇਬਲ ਬਰਤਨ ਸੁੱਟੇ ਜਾਣ ਦਾ ਦੌਰ ਜਾਰੀ ਰਿਹਾ, ਤਾਂ ਉਹ ਦਿਨ ਦੂਰ ਨਹੀਂ ਜਦੋਂ ਲੰਗਰ ਕਮੇਟੀਆਂ ਨੂੰ ਇਹਨਾਂ ਪਿੰਡਾਂ ਦੇ ਵਸਨੀਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਵੇਗਾ। ਇਹ ਸਮੱਸਿਆ ਦੇਖਣ 'ਚ ਛੋਟੀ ਲੱਗਦੀ ਹੈ, ਪਰ ਬਹੁਤ ਵੱਡੀ ਹੈ। ਉਹਨਾਂ ਦੱਸਿਆ ਕਿ ਇਸ ਡਿਸਪੋਜ਼ੇਬਲ ਨੂੰ ਲੱਗੀਆਂ ਖਾਣ ਪੀਣ ਦੀਆਂ ਵਸਤੂਆਂ ਨੂੰ ਖਾਣ ਤੋਂ ਬਾਅਦ ਕਈ ਜਾਨਵਰ ਤੜਫ ਤੜਫ ਕੇ ਮਰਦੇ ਨੇ। ਜਦੋਂ ਕਿ ਉਹਨਾਂ ਵੱਲੋਂ ਸਫਾਈ ਮੁਹਿੰਮ ਚਲਾਈ ਜਾਂਦੀ ਹੈ ਤਾਂ ਜੰਗਲ ਦੇ ਵਿੱਚ ਜੰਗਲੀ ਜਾਨਵਰ ਦੇ ਨਾਲ ਉਹਨਾਂ ਨੂੰ ਹੁਮਸ ਭਰੀ ਇਨਵਾਇਰਨਮੈਂਟ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ ਅਤੇ ਕਈ ਚੁਣੌਤੀਆਂ ਦਾ ਵੀ ਉਹਨਾਂ ਨੂੰ ਹੋਰ ਸਾਹਮਣਾ ਕਰਨਾ ਪੈਂਦਾ ਹੈ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਮਨਦੀਪ ਸ਼ਰਮਾ।
ਜੀ, ਕਿਹੜੀ ਸੰਸਥਾ ਤੇ ਅੱਜ ਕਿਹੜੀ ਜਗ੍ਹਾ ਖੜੇ ਤੇ ਕੀ ਕਾਰਜ ਕੀਤਾ ਜਾ ਰਿਹਾ?
ਸਾਡੀ ਸਰ ਸੰਸਥਾ ਹੈਗੀ ਆ ਕਲੀਨ ਸਿਟੀ ਗ੍ਰੀਨ ਸਿਟੀ ਸੇਵਾ ਸੁਸਾਇਟੀ ਚੌਹਾਲ। ਇੱਕ ਸਾਡੀ ਸੰਸਥਾ ਹੈਗੀ ਆ ਸਵੱਛਤਾ ਦਾ ਲੰਗਰ ਸੇਵਾ ਸੁਸਾਇਟੀ ਹੁਸ਼ਿਆਰਪੁਰ। ਅਸੀਂ ਅੱਜ ਜਿੱਦਾਂ ਮਾਤਾ ਜੀ ਦੇ ਨਰਾਤੇ ਚੱਲੇ, ਮੇਲੇ ਚੱਲੇ, ਮਹਾਮਾਈ ਦੇ ਲੰਗਰ ਲੱਗੇ ਇਸ ਰੋਡ ਦੇ ਉੱਪਰ, ਤਕਰੀਬਨ ਮੇਰੇ ਖਿਆਲ 300-400 ਲੰਗਰ ਇਸ ਰੋਡ ਤੇ ਲੱਗਾ 8 ਦਿਨਾਂ ਦੇ ਵਿੱਚ। ਔਰ ਜੇ ਅਸੀਂ ਭਗਤਾਂ ਦੀ ਗੱਲ ਕਰੀਏ ਤਾਂ ਲੱਖਾਂ ਦੀ ਤਾਦਾਦ 'ਚ ਜਿਹੜੇ ਭਗਤ ਹੈ, ਸ਼ਰਧਾਲੂ ਇਸ ਰੋਡ ਤੋਂ ਮਾਤਾ ਦੇ ਮੱਥਾ ਟੇਕਣ ਗਏ ਔਰ ਲੰਗਰ ਖਾਣ ਵਾਲੇ ਵੀ ਆਏ, ਉਹ ਭਗਤ ਵੀ ਗਏ। ਤੇ ਇਸ ਰੋਡ ਦੇ ਉੱਪਰ ਪੂਰਾ ਮਤਲਬ ਕਿ ਇਸ ਤਰੀਕੇ ਨਾਲ ਮਾਹੌਲ ਹੋ ਜਾਂਦਾ ਸੀ ਕਿ 4-4 ਘੰਟੇ ਜਾਮ ਵੀ ਲੱਗਾ ਰਿਹਾ ਔਰ ਭਗਤਾਂ ਨੇ ਲੰਗਰ ਵੀ ਲਾਏ। ਔਰ ਲੰਗਰ ਲਾਉਣ ਤੋਂ ਬਾਅਦ ਕਈ ਜਗ੍ਹਾ ਦੇ ਉੱਪਰ ਪ੍ਰੋਬਲਮ ਇਹ ਹੈਗੀ ਆ ਕਿ ਜਿਹੜਾ ਕਚਰਾ ਸੀ ਲੰਗਰਾਂ ਦਾ, ਉਹ ਸਾਰਾ ਖਾਈਆਂ ਦੇ ਵਿੱਚ ਸੁੱਟ ਕੇ ਚਲੇ ਗਏ ਆ, ਜਿਹੜਾ ਕਿ ਸਾਡਾ ਜਿਹੜਾ ਵਾਤਾਵਰਨ ਆ ਉਹਦੇ ਲਈ ਬਹੁਤ ਹੀ ਸਾਡੇ ਲਈ ਨੁਕਸਾਨ ਵਾਲੀ ਗੱਲ ਹੈਗੀ ਆ। ਮੋਰਓਵਰ ਜਿਹੜਾ ਕਿ ਕਚਰਾ ਹੈਗਾ ਆ, ਗਾਈਆਂ ਵੀ ਖਾ ਰਹੀਆਂ ਆ। ਕੋਈ ਪਰਸੋਂ ਸਾਡੇ ਇੱਥੇ ਚੌਹਾਲ ਰੋਡ ਦੇ ਉੱਪਰ ਹੀ ਮੰਗੂਵਾਲ ਦੇ ਕੋਲ ਦੋ ਗਾਈਆਂ ਅਫਾਰਾ ਪੈਣ ਦੇ ਨਾਲ ਮਰ ਗਈਆਂ, ਜਿਹੜਾ ਕਿ ਇੱਕ ਸਾਡਾ ਮਤਲਬ ਗਊ ਧਨ ਹੈ, ਉਹ ਵੀ ਇਹਨੂੰ ਖਾ ਕੇ ਮਰ ਰਿਹਾ। ਜਿਹੜੇ ਬੰਦਰ ਹੈਗੇ ਆ, ਉਹਨਾਂ ਨੂੰ ਵੀ ਨੁਕਸਾਨ ਪਹੁੰਚ ਰਿਹਾ ਆ। ਤੇ ਇਹ ਸਾਰਾ ਇਸ ਰੋਡ ਦਾ ਇਸ ਟਾਈਮ ਤੇ ਨਜ਼ਾਰਾ। ਅਸੀਂ ਆਪਣੀ ਜਿਹੜੀ ਸੰਸਥਾ, ਦੋਨਾਂ ਸੰਸਥਾ, ਅਸੀਂ ਸਵੇਰ ਦੇ ਹੀ ਇਸ ਸਫਾਈ ਮਿਸ਼ਨ ਤੇ ਲੱਗੇ ਹੈਗੇ ਆ। ਅਸੀਂ ਸਵੇਰੇ ਅੱਜ ਇੱਥੋਂ ਚੌਹਾਲ ਤੋਂ ਸੇਵਾ ਦਾ ਕੰਮ ਸ਼ੁਰੂ ਕੀਤਾ ਸੀਗਾ ਔਰ ਅਸੀਂ ਮੰਗੂਵਾਲ ਤੱਕ ਇਹ ਸੇਵਾ ਕਰਕੇ ਆਏ ਹਾਂ ਔਰ ਟਰਾਲੀਆਂ ਦੇ ਵਿੱਚ ਕਚਰਾ ਭਰ ਕੇ ਲੈ ਕੇ ਆਏ ਹਾਂ। ਹੁਣ ਅਸੀਂ ਕਚਰਾ ਇੱਥੇ ਡੰਪ ਕਰ ਰਹੇ ਹਾਂ।
ਕਿੰਨੀਆਂ ਟੀਮਾਂ ਸ਼ਰਮਾ ਜੀ ਲੱਗੀਆਂ ਤੁਹਾਡੇ ਨਾਲ ਤੇ ਕਿੰਨੇ ਕੁ ਲੋਕ ਨੇ?
ਸਾਡੀਆਂ ਮਤਲਬ ਤਿੰਨ ਟੀਮਾਂ ਟੋਟਲ ਬਣੀਆਂ ਹੈਗੀਆਂ ਸਾਡੀਆਂ, ਜਿਹੜੀਆਂ ਅਲੱਗ-ਅਲੱਗ ਜਗ੍ਹਾ ਤੇ ਸੇਵਾ ਕਰ ਰਹੀਆਂ ਹੈਗੀਆਂ। ਹੁਣ ਸਾਰੇ ਜਣੇ ਅਸੀਂ ਇੱਥੇ ਇਕੱਠੇ ਹੋਵਾਂਗੇ ਤੇ ਇੱਥੇ ਕਚਰਾ ਜਿਹੜਾ ਡੰਪ ਕਰਾਂਗੇ।
ਜੀ, ਤੇ ਹਰ ਸਾਲ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜਾ ਮੇਲਿਆਂ ਤੋਂ ਪਹਿਲਾਂ ਪ੍ਰੈਸ ਨੋਟ ਜਾਰੀ ਕੀਤੇ ਜਾਂਦੇ ਆ, ਡਿਸਪੋਜ਼ੇਬਲ ਦੀ ਵਰਤੋਂ ਨਹੀਂ ਹੋਵੇਗੀ, ਪਲਾਸਟਿਕ ਦੀ ਵਰਤੋਂ ਨਹੀਂ ਹੋਵੇਗੀ, ਵੱਡੇ ਡੀਜੇ ਸਿਸਟਮ ਨਹੀਂ ਲਗਾਏ ਜਾਣਗੇ, ਵਨ ਵੇ ਕੀਤਾ ਜਾਊਗਾ, ਪਰ ਹਰ ਸਾਲ ਇਹ ਸਭ ਕੁਝ ਹੁੰਦਾ।
ਹਾਂਜੀ,
ਵਾਤਾਵਰਨ ਵੀ ਦੂਸ਼ਿਤ ਹੋ ਰਿਹਾ, ਆਸ-ਪਾਸ ਜਿਹੜੇ ਪਿੰਡ ਆ ਉਹਨਾਂ ਦੀ ਇਮੇਜ ਖਰਾਬ ਹੋ ਰਹੀ ਹੈ। ਕੂੜਾ ਜਿਹੜਾ ਲਗਾਤਾਰ ਖੱਡਾਂ ਦੇ ਵਿੱਚ ਉਹ ਟੰਨਾਂ ਦੇ ਟੰਨ ਇਕੱਠਾ ਹੋ ਰਿਹਾ, ਗਲ ਸੜ ਰਿਹਾ ਤੇ ਜਾਨਵਰ ਖਾ ਕੇ ਵੀ ਮਰ ਰਿਹਾ, ਪਰਿਆਵਰਨ ਵੀ ਖਰਾਬ ਹੋ ਰਿਹਾ ਤੇ ਇਲਾਕੇ ਦੀ ਇਮੇਜ ਵੀ ਜਿਹੜੀ ਖਰਾਬ ਹੋ ਰਹੀ ਆ। ਟੂਰਿਸਟ ਆਉਂਦੇ ਆ ਤੇ ਕਿਵੇਂ ਦੇਖਦੇ ਆ?
ਦੇਖੋ ਜੀ, ਇੱਦਾਂ ਕਿ ਪਿਛਲੇ 2 ਸਾਲ ਐਡਮਿਨਿਸਟ੍ਰੇਸ਼ਨ ਵੱਲੋਂ, ਕਾਰਪੋਰੇਸ਼ਨ ਵੱਲੋਂ ਟਰਾਲੀਆਂ ਆਉਂਦੀਆਂ ਰਹੀਆਂ ਡਿਊਰਿੰਗ ਲੰਗਰ, ਮਤਲਬ ਕਿ ਕਚਰਾ ਲੈ ਕੇ ਜਾਂਦੀਆਂ ਰਹੀਆਂ। ਇਸ ਸਾਲ ਉਹ ਵਿਵਸਥਾ ਨਹੀਂ ਸੀ, ਜਿਹਦੀ ਵਜ੍ਹਾ ਨਾਲ ਜਿੰਨੇ ਵੀ ਲੰਗਰ ਵਾਲੇ ਸੀ, ਪਹਿਲਾਂ ਉਹਨਾਂ ਨੇ ਕਚਰਾ ਇਕੱਠਾ ਕੀਤਾ, ਬਾਅਦ 'ਚ ਉਹਨਾਂ ਨੇ ਚੱਕ ਕੇ ਖੱਡਾਂ 'ਚ ਹੀ ਸੁੱਟ ਦਿੱਤਾ। ਔਰ ਹੁਣ ਖੱਡਾਂ ਜਿਹੜੀਆਂ ਹੈਗੀਆਂ ਕਚਰੇ ਨਾਲ ਭਰੀਆਂ, ਰੋਡ ਤਾਂ ਭਰੀ ਭਰੀ ਹੈਗੀ ਆ, ਮਤਲਬ ਖੱਡਾਂ ਵੀ ਕਚਰੇ ਨਾਲ ਸਾਰੀਆਂ ਭਰੀਆਂ ਪਈਆਂ ਹੈਗੀਆਂ।
ਜੀ,
ਸਿਰਫ ਮਤਲਬ ਮੇਲੇ ਦੌਰਾਨ ਕਚਰਾ ਨਾ ਲਿਫਟ ਹੋਣ ਕਰਕੇ ਇਹ ਜਿਹੜੀ ਸਿਚੁਏਸ਼ਨ ਪੁਰਾਣੀ ਉਹੀ 3 ਸਾਲ ਵਾਲੀ ਪਹਿਲਾਂ ਵਾਲੀ ਹੋ ਗਈ ਹੈ।
ਡਿਸਪੋਜ਼ੇਬਲ ਬੰਦ ਕਰਨ ਦੀ ਗੱਲ ਜਾਂ ਨਾ ਵਰਤੋਂ ਦੀ ਗੱਲ, ਕਿੰਨਾ ਕੁ ਡਿਸਪੋਜ਼ੇਬਲ ਨਜ਼ਰੀ ਪੈ ਰਿਹਾ ਪਲਾਸਟਿਕ ਜੀ?
ਦੇਖੋ, ਡਿਸਪੋਜ਼ੇਬਲ ਤਾਂ ਇਸ ਵਾਰ ਵੀ ਯੂਜ਼ ਹੋਇਆ। ਪਹਿਲਾਂ ਸਾਨੂੰ ਲੱਗਦਾ ਸੀ ਕਿ ਪਾਣੀ ਦੇ ਗਲਾਸ ਨਹੀਂ ਯੂਜ਼ ਹੋਏ, ਇਸ ਵਾਰ ਵੀ ਕਈ ਜਗ੍ਹਾ ਦੇ ਉੱਪਰ ਫਿਰ ਪਾਣੀ ਦੇ ਗਲਾਸਾਂ ਦੇ ਢੇਰ ਲੱਗੇ ਹੈਗੇ। ਰੋਡ ਦੇ ਉੱਪਰ ਖਲਾਰਾ ਨਹੀਂ ਪਿਆ, ਪਰ ਲੰਗਰਾਂ ਦੇ ਵਿੱਚ ਯੂਜ਼ ਹੋਇਆ ਹੈਗਾ, ਉਹਨਾਂ ਨੇ ਸਾਰਾ ਚੁੱਕ ਕੇ ਖੱਡਾਂ ਦੇ ਵਿੱਚ ਹੀ ਸੁੱਟਿਆ ਹੈਗਾ।
ਜੀ, ਕੀ ਲੱਗਦਾ ਕਿ ਲੰਗਰ ਕਮੇਟੀਆਂ ਨੂੰ ਵੀ ਅਵੇਅਰ ਹੋਣ ਦੀ ਲੋੜ ਆ ਤੇ ਅਗਲੇ ਸਾਲ ਜਦੋਂ ਬੁਲਾਏ ਜਾਂਦੇ ਧਾਰਮਿਕ ਜਥੇਬੰਦੀਆਂ ਹੁਸ਼ਿਆਰਪੁਰ ਦੀਆਂ ਲੱਗਦੇ ਨੇ, ਉਹਨਾਂ ਨੂੰ ਇਹ ਵੀ ਮੁੱਦਾ ਜਿਹੜਾ ਵੱਡੇ ਪੱਧਰ ਤੇ ਜਿਹੜਾ ਉਠਾਉਣਾ ਚਾਹੀਦਾ?
ਦੇਖੋ, ਹਰ ਵਾਰੀ ਮੁੱਦਾ ਚੱਕਿਆ ਜਾਂਦਾ ਹੈ, ਉੱਠਦਾ ਮੁੱਦਾ ਡਿਸਕਸ ਹੁੰਦਾ ਹੈ, ਅਵੇਅਰਨੈਸ ਵੀ ਹੁੰਦੀ ਆ, ਪਰ ਉਹੀ ਗੱਲ ਆ ਵੀ ਲੰਗਰ ਲਗਾਉਣ ਵਾਲੇ ਫੇਰ ਵੀ ਇਸ ਚੀਜ਼ ਨੂੰ ਮਤਲਬ ਪਤਾ ਨਹੀਂ ਮੰਨਦੇ ਕਿਉਂ ਨਹੀਂ ਹੈਗੇ।
ਕੀ ਲੱਗਦਾ ਕਿ ਮਾਤਾ ਰਾਣੀ, ਅਸੀਂ ਚਿੰਤਪੁਰਨੀ ਮਾਤਾ ਰਾਣੀ ਨੂੰ ਤਾਂ ਜਿਹੜਾ ਜ਼ਰੂਰ ਮੰਨਦੇ ਵੀ ਹਾਂ, ਦਰਬਾਰ ਵੀ ਜਾਂਦੇ, ਖੁਸ਼ੀਆਂ ਵੀ ਪ੍ਰਾਪਤ ਹੁੰਦੀਆਂ, ਪਰ ਗਊ ਮਾਤਾ ਤੇ ਧਰਤੀ ਮਾਤਾ ਦਾ ਖਿਆਲ ਨਹੀਂ ਕਰਦੇ ਲੋਕ।
ਨਹੀਂ ਹੋ ਰਿਹਾ ਜੀ। ਮੈਂ ਤਾਂ ਕਹਿੰਦਾ ਲੰਗਰ ਲਗਾਉਣ ਵਾਲੀਆਂ ਕੁਛ ਇੱਕ ਦੋ ਕਮੇਟੀਆਂ ਸਾਡੇ ਸਾਨੂੰ ਨੋਟਿਸ ਇਦਾਂ ਦੀ ਵੀ ਆਈਆਂ ਕਿ ਲੰਗਰ ਲਗਾ ਕੇ ਆਪਣੇ ਜਿਹੜੇ ਫਲੈਕਸਾਂ ਹੈਗੀਆਂ ਉਹ ਵੀ ਰੋਡ ਤੇ ਸੁੱਟ ਕੇ ਚਲੇ ਗਈਆਂ, ਮਤਲਬ ਜਿੱਥੇ ਲੰਗਰ ਲਾਇਆ ਸੀ ਉੱਥੇ ਸੁੱਟ ਕੇ ਚਲੇ ਗਈਆਂ। 6-7 ਦਿਨ ਤਾਂ ਮਾਤਾ ਦੀ ਪੂਜਾ ਕਰਦੇ ਰਹੇ, ਬਾਅਦ ਚੋਂ ਬੈਨਰ ਵੀ ਇੱਦਾਂ ਸੁੱਟ ਕੇ ਚਲੇ ਗਏ। ਕਈਆਂ ਦੇ ਬੈਨਰ ਹਾਲੇ ਵੀ ਉੱਤਰ ਰੋਡ ਤੇ ਲੱਗੇ ਹੈਗੇ ਆ, ਜਿਹੜੇ ਕਿ ਬਾਅਦ ਵਿੱਚ ਇਦਾਂ ਹੀ ਮਤਲਬ ਗਲਤ ਆ। ਉਹ ਵੀ ਆਪਣਾ ਜੇ ਮਾਤਾ ਦਾ ਲੰਗਰ ਲਗਾਉਂਦੇ ਆ, ਬੈਨਰ ਲਗਾਉਂਦੇ ਆ, ਤੇ ਬੈਨਰ ਨੂੰ ਵੀ ਨਾਲ ਚੁੱਕ ਕੇ ਜ਼ਰੂਰ ਲੈ ਕੇ ਜਾਣਾ ਚਾਹੀਦਾ ਹੈਗਾ ਤਾਂ ਕਿ ਮਾਤਾ ਦੀ ਮਰਿਆਦਾ ਵੀ ਬਣੀ ਰਹੇ।
ਐਡਮਿਨਿਸਟ੍ਰੇਸ਼ਨ ਵੱਲੋਂ ਕੋਈ ਸਹਿਯੋਗ ਨਹੀਂ ਹੈ ਇਸ ਬਾਰੇ?
ਇਸ ਵਾਰੀ ਮਤਲਬ ਕੱਲ ਐਡਮਿਨਿਸਟ੍ਰੇਸ਼ਨ ਦੀ ਟੀਮ ਆਈ ਸੀਗੀ, ਕੱਲ ਸਫਾਈ ਥੋੜੀ ਕਰਕੇ ਗਏ ਹੈਗੇ ਚੌਹਾਲ ਏਰੀਆ ਵਿੱਚ। ਇੱਥੇ ਮਤਲਬ ਕੁਝ ਏਰੀਆ 'ਚ ਉਹਨਾਂ ਨੇ ਸਫਾਈ ਕੱਲ ਕੀਤੀ ਹੈ।
ਖਾਨਾ ਪੂਰਤੀ ਤੱਕ ਹੀ ਲੱਗਦਾ ਸੀ।
ਹਾਂ, ਬਾਕੀ ਹਾਲੇ ਅਸੀਂ ਅੱਜ ਦੇ ਦੇਖੀਏ ਤਾਂ ਉੱਪਰ ਹਿਮਾਚਲ ਬਾਰਡਰ ਤੱਕ ਕਾਫੀ ਕਚਰਾ ਹਾਲੇ ਵੀ ਰੋਡ ਤੇ ਹੈਗਾ ਆ।
ਇਹ ਕਿੰਨੇ ਕੁ ਕਿਲੋਮੀਟਰ ਇਸ ਤਰ੍ਹਾਂ ਕਚਰਾ, ਸ਼ਰਮਾ ਜੀ, ਹੋ ਜਾਂਦਾ?
15-16 ਕਿਲੋਮੀਟਰ ਦਾ ਏਰੀਆ ਤਾਂ ਹੈਗਾ ਹੀ ਆ ਜੀ।
ਜਿਹੜੇ ਲੋਕ ਹਿਮਾਚਲ ਤੋਂ ਆ ਜਾ ਰਹੇ ਨੇ, ਉਹਨਾਂ ਨੇ ਕਹਿਣਾ ਕਿ ਹੁਸ਼ਿਆਰਪੁਰ ਤੋਂ ਲੈ ਕੇ ਉੱਪਰ ਹਿਮਾਚਲ ਤੱਕ ਇਹੀ ਹਾਲ ਹੈ।
ਉਹ ਹਿਮਾਚਲ ਬਾਰਡਰ ਜਿੱਦਾਂ ਹੀ ਤੁਸੀਂ ਪਾਰ ਕਰਦੇ ਬਿਲਕੁਲ ਸਾਫ਼ ਹੈ।
ਅੱਛਾ ਜੀ,
ਸਾਡੇ ਪੰਜਾਬ 'ਚ ਹੀ ਇਹ ਹੈਗਾ। ਅਸੀਂ ਇੱਕ ਲੰਗਰ ਵਾਲੇ ਨਾਲ ਫੋਨ ਕਰਕੇ ਗੱਲ ਵੀ ਕੀਤੀ, ਜਿਹੜੇ ਮਤਲਬ ਆਪਣਾ ਬੈਨਰ ਛੱਡ ਗਏ ਸੀ, ਉਹਨਾਂ ਨੇ ਕੁਝ ਪਰਮਿਸ਼ਨ ਦਾ ਪੁੱਛਿਆ, ਉਹ ਕਹਿੰਦੇ ਅਸੀਂ ਤਾਂ ਪਰਮਿਸ਼ਨ ਲਈ ਨਹੀਂ, ਪੰਜਾਬ 'ਚ ਤਾਂ ਪਰਮਿਸ਼ਨ ਦੀ ਲੋੜ ਹੀ ਨਹੀਂ ਹੈਗੀ।
ਠੀਕ ਹੈ ਜੀ।
ਮਤਲਬ ਨਾ ਉਹਨਾਂ ਪਰਮਿਸ਼ਨ ਲਈ, ਨਾ ਸਫਾਈ ਕਰਕੇ ਗਏ, ਨਾ ਹੀ ਆਪਣੇ ਜਿੱਦਾਂ ਮਹਾਮਾਈ ਦਾ ਜਿਹੜਾ ਬੈਨਰ ਬਣਾਇਆ ਸੀ ਉਹ ਵੀ ਨਾਲ ਲੈ ਕੇ ਗਏ, ਉਹ ਵੀ ਇੱਥੇ ਹੀ ਛੱਡ ਕੇ ਚਲੇ ਗਏ। ਜਦ ਉਹਨਾਂ ਨੂੰ ਫੋਨ ਕੀਤਾ ਫਿਰ ਉਹਨਾਂ ਨੂੰ ਰਿਅਲਾਈਜ਼ ਹੋਇਆ, ਉਹ ਅੱਜ ਸਵੇਰੇ ਸਾਡੇ ਨਾਲ ਇੱਥੇ ਜਿੱਥੇ ਲੰਗਰ ਲੱਗਾ ਸੀ ਆਪਣੇ ਉੱਥੇ ਸਫਾਈ ਵੀ ਕਰਕੇ ਗਏ ਆ ਔਰ ਆਪਣੇ ਬੈਨਰ ਲੈ ਕੇ ਗਏ ਜੀ।
ਤੇ ਮੁਸ਼ਕਲਾਂ, ਇੱਥੇ ਜੰਗਲੀ ਇਲਾਕਾ ਹੈ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਜਿਹੜੀਆਂ ਇੱਥੇ ਉਹ ਆ ਰਹੀਆਂ ਜੀ ਸਰ?
ਦੇਖੋ ਜੀ, ਇਦਾਂ ਹੈਗਾ ਵੀ ਜਿਹੜਾ ਹੁਣ ਕਚਰਾ ਖੱਡਾਂ ਦੇ ਵਿੱਚ ਸੁੱਟਿਆ ਆ, ਖੱਡਾਂ ਦੇ ਵਿੱਚ ਕਚਰਾ ਸੁੱਟਣ ਦੇ ਨਾਲ ਇੱਕ ਤਾਂ ਗੰਦਗੀ ਇੰਨੀ ਫੈਲ ਚੁੱਕੀ ਕਿ ਉਹਦੇ 'ਚੋਂ ਸਮੈਲ ਬਹੁਤ ਆ ਰਹੀ ਆ, ਬਦਬੂ ਇੰਨੀ ਹੈ ਕਿ ਕੋਲ ਜਾਣਾ ਔਖਾ ਹੋ ਰਿਹਾ। ਅਸੀਂ ਸਾਰੇ ਸੇਵਾਦਾਰ ਮਾਸਕ ਲਾ ਕੇ ਵੀ ਕੰਮ ਕਰ ਰਹੇ ਹਾਂ, ਵੀ ਜਦੋਂ ਕੰਮ ਕਰਦੇ ਹਾਂ ਵਿੱਚੋਂ ਮੱਛਰ ਬਹੁਤ ਹੈਗਾ ਆ, ਮੱਛਰ ਵੀ ਅਗਰ ਲੜੇਗਾ ਤਾਂ ਸਾਨੂੰ ਵੀ ਬਿਮਾਰੀ ਦਾ ਮਤਲਬ ਪ੍ਰੋਬਲਮ ਹੋ ਸਕਦੀ ਹੈ। ਮੋਰਓਵਰ ਜੀ ਆ ਖੱਡਾਂ ਦੇ ਵਿੱਚ ਅਗਰ ਪੈਰ ਸਲਿੱਪ ਹੋ ਗਿਆ, ਕੋਈ ਥੱਲੇ ਗਿਰ ਗਿਆ ਤਾਂ ਉਹ ਵੀ ਮੁਸੀਬਤ ਦਾ ਕਾਰਨ ਹੋ ਸਕਦਾ ਹੈਗਾ। ਔਰ ਇਹ ਜਿੰਨਾ ਦਾ ਕਚਰਾ ਪਿਆ ਉਹਦੇ 'ਚ ਸੱਪ ਜਾਂ ਦੂਸਰੇ ਹੋਰ ਜੰਗਲੀ ਜਾਨਵਰ ਇਦਾਂ ਦੇ ਹੈਗੇ ਕਿ ਜਿਹੜੇ ਸਾਨੂੰ ਵੀ ਨੁਕਸਾਨ ਦੇ ਸਕਦੇ ਹੈਗੇ ਆ। ਇਸ ਕਰਕੇ ਖੱਡਾਂ 'ਚ ਉਤਰ ਕੇ ਸਫਾਈ ਕਰਨੀ ਸਾਡੇ ਵੱਸ 'ਚ ਵੀ ਨਹੀਂ ਹੈਗੀ।
ਕੋਈ ਅਪੀਲ, ਬੇਨਤੀ ਵੈਸੇ ਤਾਂ ਤੁਸੀਂ ਕਰਦੇ ਰਹਿੰਦੇ ਆ, ਪਰ ਕੋਈ ਫਾਇਦਾ ਤਾਂ ਨਹੀਂ ਹੁੰਦਾ, ਪਰ ਫਿਰ ਵੀ ਜਾਂਦੇ ਜਾਂਦੇ
ਅਪੀਲ ਇਹੀ ਆ, ਜਿੰਨੇ ਵੀ ਲੰਗਰ ਕਮੇਟੀਆਂ ਵਾਲੇ ਮੇਰੀ ਗੱਲ ਨੂੰ ਸੁਣਦੇ ਆ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਪਹਿਲਾਂ ਤਾਂ ਤੁਹਾਡਾ ਵੀ ਬਹੁਤ ਧੰਨਵਾਦ ਜਿਹੜਾ ਤੁਸੀਂ ਹਰ ਵੇਲੇ ਮੌਕੇ ਤੇ ਆ ਕੇ ਸਾਡਾ ਜਿਹੜਾ ਇਹ ਪ੍ਰੋਗਰਾਮ ਜਿਹੜਾ ਮਤਲਬ ਸੇਵਾ ਦਾ ਮਿਸ਼ਨ ਹੈਗਾ ਇਹਦੇ 'ਚ ਆਪਣਾ ਸਾਥ ਦਿੰਦੇ ਹੋ, ਔਰ ਜਿਹੜਾ ਕਿ ਸਾਡੇ ਜਿਹੜੇ ਲੰਗਰ ਲਗਾਉਂਦੇ ਆ ਜਾਂ ਜਿਹੜੇ ਭਗਤ ਲੰਗਰ ਖਾਂਦੇ ਆ ਉਹਨਾਂ ਨੂੰ ਵੀ ਮੈਸੇਜ ਪਹੁੰਚਾਉਂਦੇ ਹੋ। ਸਾਡੀ ਉਹਨਾਂ ਨੂੰ ਇਹੀ ਬੇਨਤੀ ਹੈ ਕਿ ਲੰਗਰ ਲਗਾਓ ਜ਼ਰੂਰ, ਪਰ ਕਮ ਸੇ ਕਮ ਅਗਲੀ ਵਾਰ ਲੰਗਰ ਲਗਾਉਣ ਤੋਂ ਪਹਿਲਾਂ ਆਪਣੇ ਨਾਲ ਵੱਡੇ ਬੈਗ ਜਿਹੜੇ ਹੈਗੇ ਆ ਜ਼ਰੂਰ ਲੈ ਕੇ ਆਓ। ਅਗਰ ਕਾਰਪੋਰੇਸ਼ਨ ਜਾਂ ਕੋਈ ਹੋਰ ਸਰਕਾਰੀ ਅਦਾਰਾ ਕਚਰਾ ਨਹੀਂ ਚੁੱਕਦਾ ਤੇ ਕਮ ਸੇ ਕਮ ਜਿਹੜਾ ਕਚਰਾ ਉਹਨਾਂ ਬੋਰਿਆਂ 'ਚ ਭਰ ਕੇ ਰੱਖ ਜਾਓ, ਅਸੀਂ ਲੰਗਰ ਖਤਮ ਹੋਣ ਤੋਂ ਬਾਅਦ ਆਪੇ ਹੀ ਉਹ ਬੋਰੇ ਚੱਕ ਲਾਂਗੇ। ਔਰ ਜਿਹੜਾ ਕਿ ਤੁਸੀਂ ਖੱਡਾਂ 'ਚ ਸੁੱਟ ਕੇ ਜਾਂਦੇ ਆ ਉਹ ਕੰਮ ਨਾ ਕਰੋ। ਇੱਕ ਜਿਹੜਾ ਮਟੀਰੀਅਲ ਨਹੀਂ ਯੂਜ਼ ਹੋਣ ਵਾਲਾ ਜ਼ੀਰੋ, ਜਿੱਦਾਂ ਸਿੰਗਲ ਯੂਜ਼ ਪਲਾਸਟਿਕ ਹੈਗਾ ਆ, ਪਾਣੀ ਦੇ ਗਲਾਸ ਹੈਗੇ ਆ, ਥਰਮੋਕੋਲ ਹੈਗਾ ਆ, ਜਿਹੜਾ ਕਿ ਇਨਵਾਇਰਨਮੈਂਟ ਨੂੰ ਨੁਕਸਾਨ ਕਰ ਰਿਹਾ, ਕਿਉਂਕਿ ਸਾਡੇ ਕੋਲ ਵੀ ਕੋਈ ਹੱਲ ਨਹੀਂ ਹੈਗਾ, ਇਹਨੂੰ ਅਸੀਂ ਚੁੱਕ ਕੇ ਡਿਸਪੋਜ਼ ਕਿੱਥੇ ਕਰੀਏ। ਕਿਉਂਕਿ ਇਸ ਵਾਰੀ ਕਮਿਸ਼ਨਰ ਮੈਡਮ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀ ਸਾਨੂੰ ਜਿਹੜਾ ਇਹ ਕਚਰਾ ਹੈਗਾ ਆ ਅਲੱਗ-ਅਲੱਗ ਸੌਰਟਿੰਗ ਹੋਏਗਾ ਤਾਂ ਅਸੀਂ ਆਪਣੇ ਡੰਪ ਤੇ ਲੈਣਾ। ਅਸੀਂ 15 ਅਗਸਤ ਨੂੰ ਵੀ ਉਹਨਾਂ ਨੂੰ ਮਿਲੇ, ਉਹਨਾਂ ਨਾਲ ਇਹੀ ਗੱਲ ਹੋਈ ਵੀ ਕਚਰਾ ਤੁਸੀਂ ਇੱਕ ਜਗ੍ਹਾ ਤੇ ਇਕੱਠਾ ਕਰ ਦਿਓ, ਅਸੀਂ ਉਹਨੂੰ ਲਿਫਟ ਕਰਵਾ ਲਾਂਗੇ। ਇਸੀ ਕਰਕੇ ਜਿੰਨਾ ਵੀ ਕਚਰਾ ਹੈਗਾ ਅਸੀਂ ਇੱਥੇ ਡੰਪ ਕਰ ਰਹੇ ਹਾਂ, ਨਹੀਂ ਤਾਂ ਪਿਛਲੀ ਵਾਰ ਅਸੀਂ ਕਚਰਾ ਧੋਬੀ ਘਾਟ ਡੰਪ ਤੇ ਸੁੱਟਦੇ ਸੀ।
ਇਸ ਵਾਰੀ ਸਾਨੂੰ ਉਹਨਾਂ ਨੇ ਮਨਾ ਕੀਤਾ ਆ, ਇਸ ਕਰਕੇ ਉਹਨਾਂ ਨੂੰ ਪੁੱਛ ਕੇ ਅਸੀਂ ਕਚਰਾ ਇੱਥੇ ਸੁੱਟ ਰਹੇ ਹਾਂ ਤੇ ਉਹਨਾਂ ਨੂੰ ਅਸੀਂ ਫੇਰ ਬੇਨਤੀ ਕਰਦੇ ਵੀ ਜਿਹੜਾ ਅਸੀਂ ਕਚਰਾ ਇੱਥੇ ਇਕੱਠਾ ਕਰਦੇ ਹਾਂ, ਆਪਣੇ ਹਿਸਾਬ ਨਾਲ ਇੱਥੋਂ ਲਿਫਟ ਕਰਵਾ ਲੈਣ।
ਸਰ, ਕੀ ਨਾਮ ਹੈ, ਕਿਹੜੀ ਜਗ੍ਹਾ ਖੜੇ ਤੇ ਕੀ ਅੱਜ ਪ੍ਰੋਗਰਾਮ ਆਰਗੇਨਾਈਜ਼ ਕੀਤਾ ਜਾ ਰਿਹਾ?
ਸਰ, ਮੈਂ ਸਵੱਛਤਾ ਲੰਗਰ ਸੇਵਾ ਸੁਸਾਇਟੀ ਤੇ ਕਲੀਨ ਸਿਟੀ ਗ੍ਰੀਨ ਸਿਟੀ ਸੇਵਾ ਸੁਸਾਇਟੀ ਦਾ ਇੱਕ ਛੋਟਾ ਜਿਹਾ ਮੈਂਬਰ ਬੋਲ ਰਿਹਾ ਜੀ। ਪਰ ਮੇਨ ਹੈਗਾ ਕਿ ਅਸੀਂ ਜਦੋਂ ਹੁਣ ਚੌਹਾਲ, ਮੇਰਾ ਅਨਿਤ ਨਈਅਰ ਨਾਮ ਹੈ ਜੀ, ਅਨਿਤ ਨਈਅਰ ਗੋਰੀ ਨਾਮ ਹੈ ਜੀ।
ਤੁਹਾਡਾ ਨਾਮ ਨਹੀਂ?
ਤੇ ਅਸੀਂ 3-4 ਸਾਲ ਤੋਂ ਇਸੀ ਸੰਸਥਾ ਨਾਲ ਜੁੜੇ ਤੇ ਇੱਕ ਜਿਹੜਾ ਰੋਡ ਹੈਗਾ ਬਹੁਤ ਜ਼ਿਆਦਾ ਗੰਦਾ ਹੁੰਦਾ ਸੀਗਾ ਪਹਿਲਾਂ। ਹੁਣ ਵੀ ਅਸੀਂ ਲੋਕਾਂ ਨੂੰ ਅਵੇਅਰ ਕਰਦੇ ਪਏ ਹਾਂ ਕਿ ਭਾਈ ਕਹਿੰਦੇ ਕਚਰਾ ਨਾ ਸੁੱਟੋ, ਡਿਸਪੋਜ਼ਲ ਨਾ ਵਰਤੋ, ਇਹਦੀ ਜਗ੍ਹਾ ਤੇ ਪਲੇਟਸ ਬਦਲੋ। ਜਿੰਨਾ ਅਸੀਂ ਡਿਸਪੋਜ਼ਲ ਪੈਸਾ ਖਰਚਦੇ ਆ, 15 ਤੋਂ 20, 25, 30 ਹਜ਼ਾਰ ਰੁਪਏ ਖਰਚਦੇ ਆ, ਉਹਨੇ ਦੀਆਂ ਪਲੇਟਾਂ ਆ ਜਾਂਦੀਆਂ ਵਾ। ਉਹ ਪਲੇਟਾਂ ਨੂੰ ਅਸੀਂ ਰੀਯੂਜ਼ ਕਰ ਸਕਦੇ ਬਾਰ-ਬਾਰ। ਔਰ ਪ੍ਰਸ਼ਾਸਨ ਨੂੰ ਵੀ ਅਸੀਂ ਇਹੀ ਕਿਹਾ ਸੀਗਾ ਕਿ ਜਿੰਨੇ ਵੀ ਲੰਗਰ ਲੱਗਦੇ, ਇਹਨਾਂ ਦੀ ਰਿਫੰਡੇਬਲ ਇੱਕ ਪਰਚੀ ਰੱਖੀ ਜਾਵੇ, ਜਿਹਦੇ 10,000 ਜਾਂ 20,000 ਰੁਪਏ ਪਰਚੀ ਰੱਖੀ ਜਾਣ, ਜਿਹਦੇ ਕਰਕੇ ਇਹਨਾਂ ਨੂੰ ਥੋੜ੍ਹਾ ਜਿਹਾ ਇਹ ਹੋ ਜਾਊਗਾ ਕਿ ਜਿਹੜਾ ਲੰਗਰ ਕਰਕੇ ਜਾਂਦੇ ਆ, ਜਿਹੜਾ ਜਿਹਦਾ ਸਫਾਈ ਕਰਕੇ ਜਾਊਗਾ ਉਹਨੂੰ ਰਿਫੰਡ ਹੋ ਜਾਊਗੇ ਪੈਸੇ। ਪਰ ਪ੍ਰਸ਼ਾਸਨ ਕਹਿੰਦਾ ਜੀ, ਪ੍ਰਸ਼ਾਸਨ ਦੇ ਵਿੱਚ ਹੀ ਇਹਦੇ ਜਿਹੜੇ ਲੰਗਰ ਕਮੇਟੀਆਂ ਸੀ, ਇਹਨਾਂ ਨੇ ਮੁੱਦਾ ਚੱਕਿਆ ਜੀ, ਨਹੀਂ ਜੀ ਇਹ ਧਾਰਮਿਕ ਆਸਥਾ ਨੂੰ ਠੇਸ ਹੈਗੀ ਹੈ ਤੇ ਅਸੀਂ ਇਸ ਕਰਕੇ ਅਸੀਂ ਇਹ ਪਰਚੀ ਨਹੀਂ ਦੇ ਸਕਦੇ। ਪਰ ਇਹ ਠੇਸ ਨਹੀਂ ਹੈ ਜਿਹੜਾ ਅਸੀਂ ਕੂੜਾ ਸੁੱਟ ਕੇ ਜਾਂਦੇ ਹਾਂ, ਜਿਹੜਾ ਜਾਨਵਰ ਖਾਂਦੇ ਇਹ ਠੇਸ ਨਹੀਂ ਹੈ। ਜਿਹੜੇ ਇਹ ਜਾਨਵਰ ਮਰ ਰਹੇ ਆ, ਸੜਕਾਂ 'ਤੇ ਮਰ ਰਹੇ ਆ, ਪੋਲੂਸ਼ਨ ਫੈਲਾ ਰਹੇ ਆ। ਔਰ ਉਸ ਤੋਂ ਬਾਅਦ ਤੁਸੀਂ ਇੱਥੇ ਜਾ ਕੇ ਖਾਈਆਂ ਜਾ ਕੇ ਦੇਖੋ, ਜੰਗਲੀ ਜਾਨਵਰ ਹੈ, ਲੈਪਰਡ ਹੈਗੇ ਆ, ਹੋਰ ਵੀ ਕਈ ਚੀਜ਼ਾਂ ਹੈਗੀਆਂ ਥੱਲੇ ਜਿਹਦੇ 'ਚ ਖਾਈ 'ਚ ਉਤਰਿਆ ਨਹੀਂ ਜਾ ਸਕਦਾ। ਬਟ ਮੈਂ ਤਾਂ ਇਹੀ ਕਹਿੰਦਾ ਕਿ ਇਹਦੇ 'ਚ ਤੁਸੀਂ ਨਿਕਲੂਗੇ ਨਾ ਇੱਥੋਂ ਦੀ ਤੇ ਇੰਨੀ ਗੰਦਗੀ ਹੈ, ਗੰਦਗੀ ਦੇ ਢੇਰ ਲੱਗੇ ਹੈ, ਤੁਹਾਨੂੰ ਇੱਧਰ ਆਉਣ ਦਾ ਤੁਸੀਂ ਆਉਣਾ ਹੀ ਨਹੀਂ ਇੱਧਰ। ਵੈਸੇ ਪਾਣੀ ਦਾ ਘੁੱਟ ਨਹੀਂ ਪੀ ਸਕਦੇ ਇੱਧਰ, ਵੈਸੇ ਇੰਨੀ ਗੰਦਗੀ ਹੈ।
ਕੰਮ ਵੀ ਪ੍ਰਭਾਵਿਤ ਹੋ ਰਿਹਾ ਹੈਗਾ।
ਸਰ ਇੱਥੇ ਆ ਕੇ ਦੇਖੋ, 10-12 ਦੁਕਾਨਾਂ ਹੈਗੀਆਂ, ਸਾਰੀਆਂ ਬੰਦ ਕਰਕੇ ਘਰ ਚਲ ਗਏ। ਉਹ ਕਹਿੰਦੇ ਸਮੈਲ 'ਚ ਬੈਠਿਆ ਨਹੀਂ ਜਾਂਦਾ ਪਿਆ, ਕੋਈ ਵੀ ਬੰਦਾ ਸਮੈਲ 'ਚ ਬੈਠਿਆ ਨਹੀਂ ਜਾਂਦਾ ਪਿਆ, ਸਾਰੀਆਂ ਦੁਕਾਨਾਂ ਬੰਦ ਹੈ। ਇੱਥੇ ਚਾਹ ਦਾ ਖੋਖਾ ਲੱਗਦਾ ਹੁੰਦਾ ਸੀ, ਉਹ ਵੀ ਬੰਦ ਕਰ ਗਏ। ਇੱਧਰਲਾ ਚਾਹ ਦਾ ਖੋਖਾ ਲੱਗਦਾ, ਉਹ ਵੀ ਬੰਦ ਕਰਕੇ ਗਿਆ ਆ। ਉਹਦਾ ਹੁਣ ਬੰਦਾ ਆਇਆ ਸੀ, ਉਹ ਕਹਿੰਦੇ, ਮੈਂ ਕਿਹਾ ਚਾਹ ਦਾ ਖੋਖਾ ਨਹੀਂ ਖੁੱਲਿਆ, ਚਾਹ ਪੀਣੀ ਸੀ ਸਾਰਿਆਂ ਨੇ। ਉਹ ਕਹਿੰਦੇ ਜੀ ਚਾਹ ਕਿੱਥੋਂ ਪਿਲਾਈਏ ਜੀ, ਇੱਥੇ ਬਦਬੂ ਬਹੁਤ ਆਉਂਦੀ ਪਈ, ਇੱਥੇ ਤਾਂ ਬੰਦਾ ਨਹੀਂ ਰੁਕਦਾ ਪਿਆ, ਅਸੀਂ ਚਾਹ ਕਿੱਥੇ ਬਣਾਈਏ, ਸਾਨੂੰ ਆਪ ਸਮੈਲ ਆ ਰਹੀ ਹੈ। ਤੇ ਇੱਥੇ ਤਾਂ ਇਹਦੇ ਹਾਲਾਤ ਇੰਨੇ ਆ, ਅੱਗੇ ਜਾ ਕੇ ਦੇਖੋ, ਅਸੀਂ ਪਿੱਛੋਂ ਦੀ ਸਫਾਈ ਕਰਦੇ ਆਉਂਦੇ ਪਏ, ਕੱਲੀ ਕੱਲੀ ਜਾ ਕੇ ਦੇਖ ਲਓ ਪਹਿਲਾਂ ਇੱਥੇ ਕੀ ਮਾਹੌਲ ਸੀ, ਹੁਣ ਜਾ ਕੇ ਦੇਖ ਲਓ ਕੀ ਮਾਹੌਲ ਹੈ। ਅਸੀਂ ਸਾਰੇ ਪਾਸੇ ਇੱਥੋਂ ਦੇ ਮੰਗੂਵਾਲ ਤੱਕ ਸਫਾਈ ਕਰਕੇ ਆਏ ਹਾਂ। ਅੱਜ ਬਾਰਡਰ ਤੱਕ ਜਾਣਾ ਸੀ, ਪਰ ਜਿੰਨੀਆਂ ਸਾਡੇ ਕੋਲ ਟਰਾਲੀਆਂ ਸੀ, ਜਿੰਨੀ ਵਿਵਸਥਾ ਸੀ, ਅਸੀਂ ਪੂਰਾ ਜ਼ੋਰ ਲਗਾਇਆ। ਜਿੰਨਾ ਕੂੜਾ ਚੱਕ ਹੋਇਆ ਅੱਜ ਅਸੀਂ ਚਾਹੇ ਇੱਕ ਟੀਮ ਇੱਥੇ ਲੱਗੀ ਹੈ, ਇੱਕ ਮੰਗੂਵਾਲ ਲੱਗੀ, ਇੱਕ ਵਿਚਕਾਰ ਲੱਗੀ ਹੈ ਇਹ ਜੀਨਾ ਵੈਲੀ ਕੋ, ਤੇ ਉੱਥੋਂ ਸਾਰਾ ਕੂੜਾ ਚੱਕ ਰਹੇ ਹੈ। ਤੇ ਅਗਲੇ ਵਾਰੀ ਅਗਲੇ ਸੰਡੇ ਨੂੰ ਅਸੀਂ ਫਿਰ ਦੁਬਾਰਾ ਇਹ ਪ੍ਰਯਾਸ ਕਰਾਂਗੇ, ਇੱਕ ਹੋਰ ਕੂੜਾ ਚੱਕੀਏ। ਜਿੰਨੀ ਦੇਰ ਸਾਡੇ ਕੋਲ ਇਹ ਰੋਡ ਸਾਫ਼ ਨਹੀਂ ਹੁੰਦਾ, ਉਹਨਾਂ ਤੱਕ ਅਸੀਂ ਪ੍ਰਯਾਸ ਕਰਾਂਗੇ।
ਚੈਲੰਜਿੰਗ ਕਿੰਨਾ ਕੁ ਆ, ਜਿੱਦਾਂ ਤੁਸੀਂ ਗੱਲ ਕੀਤੀ ਜੰਗਲੀ ਇਲਾਕਾ ਆ, ਕਿੰਨਾ ਕੁ ਚੈਲੰਜਿੰਗ ਹੈਗਾ?
ਸਰ ਚੈਲੰਜਿੰਗ ਇੰਨਾ ਹੀ ਹੈ, ਦੇਖ ਲਓ ਹੁਣ ਸਾਂਢ ਖੜਾ ਸੀਗਾ, ਅਸੀਂ ਇੱਥੇ ਖੜੇ ਸੀ, ਸਾਨੂੰ ਸਾਂਢ ਹੀ ਸਿੰਗ ਮਾਰਨ ਲੱਗਾ ਸੀਗਾ। ਆਹ ਦੋ ਵਾਰੀ ਹੁਣ ਫਿਰ ਤੁਰਿਆ ਆਂਦਾ ਪਿਆ, ਦੇਖ ਲਓ ਜੀ, ਇਹ ਸਾਂਢ ਹੀ ਤੁਰਿਆ ਆਂਦਾ ਪਿਆ। ਸਾਨੂੰ ਸਾਂਢ ਤੋਂ ਡਰ ਹੈਗਾ, ਸਾਂਢ ਹੈਗੇ, ਜੰਗਲੀ ਜਾਨਵਰ ਹੈਗੇ ਆ। ਇੰਨਾ ਚੈਲੰਜਿੰਗ ਇਲਾਕਾ ਹੈਗਾ ਕਿ ਅਸੀਂ ਕੰਮ ਕਰਨ ਤੋਂ ਸਾਨੂੰ ਡਰ ਲੱਗਦਾ। ਅਸੀਂ ਅੱਗੇ ਕਹੀ ਮਾਰਦੇ ਹੁੰਦੇ, ਪਿੱਛੋਂ ਕੋਈ ਟੱਕਰ ਆ ਕੇ। ਬਾਂਦਰ ਦੇਖ ਲਓ ਕਿੰਨੇ ਪੇੜਾਂ 'ਚ ਚੜ੍ਹੇ ਆ, ਬਾਂਦਰ ਬੁੰਦਰ ਸਭ ਕੁਝ ਇੱਦਾਂ ਹੀ ਚੱਲਦਾ ਪਿਆ। ਔਰ ਹੋਰ ਤਾਂ ਹੋਰ, ਹੁਣ ਅਸੀਂ ਇੱਕ ਕਹਿੰਦੇ ਸਫਾਈ ਅਭਿਆਨ ਚਲਾ ਰਹੇ ਸੀ ਤੇ ਦੋ ਲਾਸ਼ਾਂ ਮਿਲੀਆਂ ਜੀ, ਦੋ ਲਾਸ਼ਾਂ ਮਿਲੀਆਂ ਤੇ ਅਸੀਂ ਉੱਥੋਂ ਡਰ ਕੇ ਨੱਠੇ ਆ ਜੀ। ਤੇ ਜੀਨਾ ਵੈਲੀ ਕੋਲ ਦੋ ਲਾਸ਼ਾਂ ਮਿਲੀਆਂ ਤੇ ਅਸੀਂ ਉੱਥੋਂ ਡਰ ਕੇ ਨੱਠੇ ਆ। ਤੇ ਉੱਥੇ ਹੋਰ ਬੰਦੇ ਵੀ ਆਏ ਆ, ਉਹਨਾਂ ਨੇ ਪੁਲਿਸ ਨੂੰ ਫੋਨ ਕੀਤਾ ਤੇ ਪੁਲਿਸ ਉੱਥੇ ਪਹੁੰਚੀ ਹੈ। ਸਾਡੇ ਸਾਹਮਣੇ ਦੋ ਲਾਸ਼ਾਂ ਉਹਨਾਂ ਨੇ ਚੱਕੀਆਂ ਉੱਥੋਂ ਦੀ ਤੇ ਉਹ ਲੈ ਕੇ ਗਏ ਆ। ਅਸੀਂ ਇੰਨਾ ਡਰ ਚੁੱਕੇ ਆ ਕਿ ਇਸੀ ਜੰਗਲੀ ਜਾਨਵਰ, ਅਸੀਂ ਪ੍ਰਸ਼ਾਸਨ ਲਈ ਸਾਥ ਤਾਂ ਦੇ ਰਹੇ ਆ, ਪਰ ਇੱਥੇ ਕੀ ਕੀ ਹੋ ਰਿਹਾ ਵਾ ਸਾਨੂੰ ਪਤਾ ਵਾ, ਅਸੀਂ ਕੀ ਕੁਝ ਫੇਸ ਕਰ ਰਹੇ ਆ। ਦੋ ਇੱਥੇ ਉਹ ਕਹਿੰਦੇ ਗਾਈਆਂ ਮਰੀਆਂ ਸੀ ਕੱਲ੍ਹ, ਇੱਕ ਅੱਜ ਮਰੀ ਹੈ। ਕੱਲ੍ਹ ਦੋ ਦਫਨਾਈਆਂ ਤੇ ਅੱਜ ਇੱਕ ਮਰੀ ਹੈ। ਤੇ ਅਸੀਂ ਇੱਕ ਐਨੀਮਲ ਸੁਸਾਇਟੀ ਆ, ਉਹਨਾਂ ਨੂੰ ਇਤਲਾਹ ਕੀਤੀ, ਉਹ JCB ਲੈ ਕੇ ਇਸ ਕਹਿੰਦੇ ਜਿਹੜੀ ਗਾਂ ਨੂੰ ਦਫਨਾਉਂਗੇ ਅੱਜ। ਸ਼ਾਇਦ ਚੱਲ ਵੀ ਗਏ ਹੋਣ ਹੁਣ ਅਸੀਂ, ਕਿਉਂਕਿ ਅਸੀਂ ਡੰਪਿੰਗ 'ਚ ਲੱਗੇ ਹੋਏ ਆ, ਉਹ ਜਾ ਵੀ ਚੁੱਕੇ ਹੋਣੇ ਆ। ਪਰ ਇੱਥੇ ਤਾਂ ਬਹੁਤ ਜ਼ਿਆਦਾ ਖਤਰਨਾਕ ਇਲਾਕਾ ਹੈਗਾ। ਇੱਥੇ ਤਾਂ ਹੁਣ ਜਿਹੜੇ ਲੰਗਰ ਸੁਸਾਇਟੀ ਕਹਿੰਦੇ ਸੀਗੇ ਅਸੀਂ ਸੇਵਾ ਕਰਾਂਗੇ ਜੀ, ਅਸੀਂ ਕਈ ਬੰਦਿਆਂ ਨੇ ਕਾਰਡ ਤੱਕਰ ਬਣਾਏ ਆ, ਕਹਿੰਦੇ ਉਹਨਾਂ ਕੋਲ ਪ੍ਰਸ਼ਾਸਨ ਨੂੰ ਕਾਰਡ ਤੱਕਰ ਇਸ਼ੂ ਕਰਵਾਏ ਕਿ ਅਸੀਂ ਕਾਰਡ ਦਿਓ ਸਾਨੂੰ ਤੇ ਅਸੀਂ ਇੱਥੇ ਆ ਕੇ ਲੰਗਰ ਦੀ ਸੇਵਾ ਕਰਾਂਗੇ। ਕਾਰਡ ਇਸ਼ੂ ਕਿਹੜੀ ਸੀਗੀ?
ਕਲੀਨਿਕ ਤੇ ਕਲੀਨਿੰਗ ਤੇ ਡਿਸਪਲਿਨ ਕਮੇਟੀ।
ਕਲੀਨਿਕ ਤੇ ਡਿਸਪਲਿਨ ਕਮੇਟੀ ਸੀ, ਉਹਨਾਂ ਨੇ ਕਾਰਡ, ਐਡਮਿਨਿਸਟ੍ਰੇਟਰ ਨੇ ਕਾਰਡ ਉਹਨਾਂ ਨੂੰ ਇਸ਼ੂ ਕੀਤੇ। ਉਸ ਤੋਂ ਬਾਅਦ ਕਾਰਡ ਤਾਂ ਮਿਲ ਗਏ ਉਹਨਾਂ ਨੂੰ, ਪਰ ਉਹ ਦਿਸੇ ਨਹੀਂ ਕਿਸੇ ਜਗ੍ਹਾ ਤੇ। ਉਹਨਾਂ ਨੇ ਉਹ ਸਿਰਫ ਫੋਟੋ ਖਿਚਾਉਣ ਲਈ ਆਏ, ਫੋਟੋ ਖਿਚਾ ਕੇ ਚਲੇ ਗਏ। ਪਰ ਇੱਥੇ ਆ ਕੇ ਦੇਖੋ ਨਾ ਕਿ ਕਿੰਨੇ ਟਰਾਲੀਆਂ ਭਰ ਹੋ ਰਹੀਆਂ, ਕਿੱਦਾਂ ਅਸੀਂ ਸਵੇਰ ਦੇ ਲੱਗੇ ਆ। ਸਾਰੇ ਇੱਥੇ ਦੁਕਾਨਦਾਰ ਭਾਈ ਬੈਠੇ ਆ, ਦੁਕਾਨਦਾਰ ਕੋਈ ਫੈਕਟਰੀ ਤੋਂ ਛੁੱਟੀ ਲੈ ਕੇ ਆਇਆ, ਕੋਈ ਕਿਤੇ ਲਾਇਆ, ਸੰਡੇ ਹੈਗਾ। ਔਰ ਅਸੀਂ ਸਾਰੇ ਕੰਮਾਂ ਕਾਰਾਂ ਵਾਲੇ ਬੰਦੇ ਆ, ਕੰਮਾਂ ਕਾਰਾਂ ਵਾਲੇ ਬੰਦੇ ਵੀ ਕੰਮ ਹੀ ਕਰਦੇ ਪਏ ਆ। ਸਰ ਇੱਦਾਂ ਜੀ, ਜਿਹੜੇ ਟੂਰਿਸਟ ਆਉਂਦੇ ਪਏ ਇਸ ਵੇਲੇ, ਜਿੰਨੇ ਵੀ ਟੂਰਿਸਟ ਆਉਂਦੇ ਪਏ ਆ, ਅਸੀਂ ਹੁਣ ਵੀ ਦੇਖਦੇ ਪਏ ਟੂਰਿਸਟ ਆਉਂਦੇ ਪਏ ਆ, ਉਹ ਸਾਨੂੰ ਆ ਕੇ ਐਪਰੀਸ਼ੀਏਟ ਕਰਦੇ ਕਿ ਭਾਜੀ ਤੁਸੀਂ ਜੋ ਕਰ ਰਹੇ ਨਾ, ਬਹੁਤ ਵਧੀਆ ਕਰ ਰਹੇ ਆ। ਪਰ ਕਰ ਤਾਂ ਅਸੀਂ ਰਹੇ ਆ, ਪਰ ਮੇਨ ਹੈਗਾ ਟੂਰਿਸਟ 2 ਮਿੰਟ ਤੋਂ ਵੱਧ ਨਹੀਂ ਖਲੋਂਦਾ ਸਾਡੇ ਕੋਲ, ਉਹ ਨੱਠਾ ਜਾਂਦਾ, ਕਹਿੰਦਾ ਉਹ ਨਾਲ ਹੀ ਮੂੰਹ ਇੱਦਾਂ ਢੱਕ ਲੈਂਦਾ ਕਿ ਸਾਨੂੰ ਬਦਬੂ ਬਹੁਤ ਆ ਰਹੀ, ਤੁਸੀਂ ਕਿੱਦਾਂ ਕਰ ਰਹੇ ਹੋ? ਅਸੀਂ ਮਾਸਕ ਲਗਾਏ ਸਾਰਿਆਂ ਨੇ, ਜਿੰਨੇ ਵੀ ਮਾਸਕ ਲਗਾਏ ਅਸੀਂ, ਪਰਨੇ ਲਿੱਤੇ ਆ ਕਿ ਮੂੰਹ ਲਪੇਟ ਕੇ ਅਸੀਂ ਕੰਮ ਕਰ ਰਹੇ ਹਾਂ। ਹਰ ਬੰਦਾ ਇੱਥੇ ਮੇਨ ਚੱਕਰ ਹੈਗਾ ਜਿਹੜੇ ਪਿੰਡ ਵਾਸੀ ਹੈਗੇ ਆ, ਚਲੋ ਪਿੰਡ ਵਾਸੀ ਵੀ ਸਾਡਾ ਬਹੁਤ ਸਾਥ ਦਿੰਦੇ ਆ, ਚਾਹ ਪਾਣੀ ਪੁੱਛਦੇ ਆ, ਸਭ ਕੁਝ ਪੁੱਛਦੇ ਆ, ਪਰ ਪਿੰਡ ਵਾਸੀ ਕਹਿੰਦੇ ਹੈਗੇ, ਕਹਿੰਦੇ ਉਹ ਤਾਂ ਕਹਿੰਦੇ ਮਨਾ ਕਰਦੇ ਆ, ਕਹਿੰਦੇ ਅਸੀਂ ਲੰਗਰ ਲਾਣ ਹੀ ਨਹੀਂ ਦੇਣਾ, ਉਹ ਨਹੀਂ ਕਰਨ ਦੇਣਾ। ਪਰ ਹਰ ਵਾਰੀ ਅਸੀਂ ਲੰਗਰ ਲਾਉਂਦੇ ਹਾਂ ਇੱਥੇ, ਹਰ ਵਾਰੀ ਅਸੀਂ ਵਾਅਦੇ ਕਰਦੇ ਹਾਂ, ਵੱਡੇ ਵੱਡੇ ਵਾਅਦੇ ਕਰਦੇ ਹਾਂ, ਅਸੀਂ ਇਹ ਕਰ ਲਵਾਂਗੇ, ਅਸੀਂ ਇਹ ਕਰ ਲਵਾਂਗੇ। 10-10 ਲੱਖ ਰੁਪਏ ਦਾ, 15-15 ਲੱਖ ਰੁਪਏ ਦਾ ਲੰਗਰ ਲਗਾਉਂਦੇ ਹਾਂ, ਪਰ ਅਸੀਂ 20,000 ਰੁਪਏ ਸਫਾਈ ਦਾ ਨਹੀਂ ਖਰਚਦੇ। ਤੇ ਅਸੀਂ ਆਪਣੇ ਹੁਸ਼ਿਆਰਪੁਰ ਨੂੰ ਸਭ ਨਾਲੋਂ ਜ਼ਿਆਦਾ ਗੰਦਾ ਕਰ ਰਹੇ। ਔਰ ਜ਼ਿਆਦਾਤਰ ਜਲੰਧਰ, ਲੁਧਿਆਣਾ, ਫਾਜ਼ਿਲਕਾ, ਸਿਰਸਾ ਇੱਦਾਂ ਦੇ ਬੰਦੇ ਬਾਹਰੋਂ ਆਉਂਦੇ ਆ, ਜਿਹੜੇ ਟੈਂਪੂਆਂ ਦੇ ਟੈਂਪੂਆਂ, ਟਰੱਕਾਂ ਦੇ ਟਰੱਕਾਂ ਡਿਸਪੋਜ਼ੇਬਲ ਦੇ ਭਰ ਕੇ ਲਿਆਂਦੇ ਆ, ਗੰਦਗੀ ਫੈਲਾ ਕੇ ਆਪਣੇ ਸ਼ਹਿਰ ਵਾਪਸ ਚਲੇ ਜਾਂਦੇ, ਕਿਉਂਕਿ ਉੱਥੇ ਗੰਦ ਫੈਲਿਆ ਹੋਇਆ ਵਾ, ਉਹ ਆਪਣੇ ਹੁਸ਼ਿਆਰਪੁਰ ਨੂੰ ਵੀ ਗੰਦਾ ਕਰ ਰਹੇ ਆ। ਔਰ ਸਾਨੂੰ ਚਾਹੀਦਾ ਇੱਥੇ ਜਿਹੜੇ ਪ੍ਰਸ਼ਾਸਨ ਹੈਗੇ ਉਹਨਾਂ ਨੂੰ ਮਨਾ ਕੀਤਾ ਜਾਵੇ। ਸਾਹਮਣੇ ਬੋਰਡ ਲੱਗੇ ਆ ਪ੍ਰਸ਼ਾਸਨ ਦੇ, ਨਗਰ ਨਿਗਮ ਦੇ ਬੋਰਡ ਲੱਗੇ ਆ, ਹਰ ਜਗ੍ਹਾ ਤੇ ਕੋਨੇ-ਕੋਨੇ 'ਚ ਨਗਰ ਨਿਗਮ ਦੇ ਬੋਰਡ ਲੱਗੇ, ਪਰ ਉਹਨਾਂ ਦੇ ਨਗਰ ਨਿਗਮ ਦੇ ਬੋਰਡ ਲੱਗਣ ਦੇ ਬਾਵਜੂਦ ਵੀ ਉਹਨਾਂ ਦੇ ਥੱਲੇ ਉਹਨਾਂ ਨੇ ਇੰਨਾ ਗੰਦ ਪਾਇਆ। ਉਹਨਾਂ ਨੇ ਇੱਕ ਤਰ੍ਹਾਂ ਉਹਨਾਂ ਨੂੰ ਚੈਲੰਜ ਕੀਤਾ ਕਿ ਜਾਓ, ਅਸੀਂ ਗੰਦ ਪਾਇਆ, ਤੁਸੀਂ ਜੋ ਕਰਨਾ ਕਰ ਲਓ। ਯਾਨੀ ਕਿ ਇੱਕ ਤਰ੍ਹਾਂ ਦਾ ਚੈਲੰਜ ਹੀ ਹੈ। ਸਾਹਮਣੇ ਉਹਨਾਂ ਦੇ ਬੜੇ ਬੜੇ ਬੋਰਡ ਹੋਰਡਿੰਗਸ ਲੱਗੇ ਆ ਤੇ ਹਰ ਜਗ੍ਹਾ ਕਿ ਕੂੜਾ ਫੈਲਾਉਣ ਵਾਲੇ ਨੂੰ ਚਾਲਾਨ ਕੱਟਾਂਗੇ, ਉਹਦਾ ਜੁਰਮਾਨਾ ਹੋਊਗਾ, ਸਭ ਕੁਝ ਹੋਊਗਾ, ਪਰ ਕੋਈ ਜੁਰਮਾਨਾ ਨਹੀਂ, ਕੋਈ ਚਲਾਨ ਨਹੀਂ, ਕੁਝ ਵੀ ਨਹੀਂ, ਸਿਰਫ ਗੱਲਾਂ।
ਇਹ ਚੀਜ਼ ਚੱਲ ਰਹੀ ਹੈ ਜੀ।
ਇਹ ਲੱਗਦਾ ਨਹੀਂ ਕਿ ਲੰਗਰ ਕਮੇਟੀਆਂ ਨੂੰ ਜਿਹੜੇ ਆ ਉਹ ਸੰਭਲਣਾ ਚਾਹੀਦਾ? ਜੇਕਰ ਇਸ ਤਰ੍ਹਾਂ ਦੇ ਹਰ ਸਾਲ ਹਾਲਾਤ ਹੁੰਦੇ ਰਹੇ, ਕਿਤੇ ਉਹਨਾਂ ਨੂੰ ਇਸ ਇਲਾਕੇ ਦੇ ਪਿੰਡਾਂ ਵਾਲਿਆਂ ਦੇ ਵਿਰੋਧ ਦਾ ਸਾਹਮਣਾ ਨਾ ਕਰਨਾ ਪੈ ਜਾਏ ਕਿਤੇ?
ਸਰ, ਹੋ ਸਕਦਾ, ਬਿਲਕੁਲ ਹੋ ਸਕਦਾ। ਵਿਰੋਧ ਹੋਣੇ ਨਾਲ ਵੀ ਹੋਣਾ ਸ਼ੁਰੂ ਹੋ ਗਿਆ। ਕਈ ਪਿੰਡਾਂ ਵਾਲਿਆਂ ਨੇ ਤੇ ਪਿੱਛੇ ਚੌਹਾਲ ਦੇ ਵਿੱਚ ਆਪਣੇ ਪਹਿਲਾਂ 3-4 ਲੰਗਰ ਲੱਗਦੇ ਸੀ, ਉਹਨਾਂ ਨੂੰ ਮਨਾ ਹੀ ਕਰਤਾ ਕਿ ਇਸ ਜਗ੍ਹਾ ਤੇ ਲੰਗਰ ਨਹੀਂ ਲਗਾਣੇ ਹੈਗੇ ਆ, ਅੱਗੇ ਲਗਾਓ, ਜਿੱਥੇ ਮਰਜ਼ੀ ਲਾਓ। ਸਾਡੇ ਘਰਾਂ ਦੇ ਮੂਹਰੇ ਲੰਗਰ ਲਗਾਣੇ, ਪਿੱਛੇ ਕੂੜਾ ਸੁੱਟ ਗਏ ਹੈ, ਗੰਦ ਪਾ ਗਏ ਹੈ, ਉਹ ਆ ਗਏ ਹੈ, ਕਿਉਂਕਿ ਹਰ ਬੰਦਾ ਵਿਰੋਧ ਦਾ ਸਾਹਮਣਾ ਕਰਦਾ ਪਿਆ। ਔਰ ਆਉਣ ਵਾਲਾ ਹੋਣਾ ਹੀ ਇੱਦਾਂ ਹੀ ਹੈ ਜੀ ਕਿ ਸਭ ਨਾਲ ਜ਼ਿਆਦਾ ਵਿਰੋਧ ਕਰਨਾ ਉਹਨਾਂ ਨੇ ਪਿੰਡਾਂ ਵਾਲਿਆਂ ਨੇ ਹੀ ਹੈ, ਕਿਉਂਕਿ ਪਿੰਡਾਂ ਵਾਲਿਆਂ ਨੂੰ ਦਿੱਕਤ ਆਉਂਦੀ ਵੀ, ਹੋਰ ਕਿਸੇ ਨੂੰ ਦਿੱਕਤ ਨਹੀਂ ਆ ਰਹੀ ਹੈ। ਕਿਉਂਕਿ ਜਿਹੜਾ ਵੀ ਜਾਨਵਰ ਵੀ ਆਉਂਦੇ ਪਏ ਆ, ਸਾਰੇ ਇੱਥੇ ਇਕੱਠੇ ਹੋ ਰਹੇ ਆ। ਜਿੱਥੇ ਕੂੜਾ ਹੋਊਗਾ ਉੱਥੇ ਜਾਨਵਰ ਇਕੱਠੇ ਹੋਣੇ ਆ, ਔਰ ਜਾਨਵਰ ਵੀ ਕਿਹੜੇ ਫਿਰ ਬਾਅਦ 'ਚ ਉਹ ਸੜਕਾਂ 'ਚ ਆ ਜਾਂਦੇ ਆ, ਐਕਸੀਡੈਂਟ ਦੇ ਕਾਰਨ ਬਣਦੇ ਆ। ਕਈ ਗੱਡੀਆਂ ਡੈਮੇਜ ਹੁੰਦੀਆਂ ਵਾ, ਕੋਈ ਐਕਸੀਡੈਂਟ ਹੋ ਜਾਂਦੇ, ਸਕੂਟਰ। ਕੱਲ੍ਹ ਤਾਂ ਮੇਰੇ ਸਾਹਮਣੇ ਸੀ, ਇੱਕਦਮ ਜਾਨਵਰ ਉੱਧਰ ਕੂੜਾ ਸੀ ਚੱਕਦੇ ਪਏ ਸੀ, ਜਾਨਵਰ ਨੱਠਾ ਤੇ ਐਕਸੀਡੈਂਟ ਹੋ ਗਿਆ। ਅਸੀਂ ਉਹਨਾਂ ਨੂੰ ਚੱਕਿਆ, ਪਾਣੀ ਪੂਣੀ ਪਿਲਾਇਆ। ਇੱਦਾਂ ਹੁੰਦਾ ਰਹਿੰਦਾ ਵਾ, ਅਸੀਂ ਰੋਜ਼ ਦੇਖੀਦਾ ਹਾਲਾ।
ਐਡਮਿਨਿਸਟ੍ਰੇਸ਼ਨ ਨੂੰ ਕਿੱਥੇ ਕੁ ਖੜਿਆ ਦੇਖਦੇ ਹੋ?
ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ। ਜਿੱਥੇ ਪਹਿਲਾਂ ਖੜੇ ਸੀ 3 ਸਾਲ 4 ਸਾਲ ਪਹਿਲਾਂ ਜਦੋਂ ਅਸੀਂ ਸ਼ੁਰੂ ਹੋਏ ਸੀ, ਅੱਜ ਵੀ ਉੱਥੇ ਖੜੇ ਹੈ। ਵਾਅਦੇ ਹੈ ਸਿਰਫ, ਕੰਮ ਕੁਛ ਨਹੀਂ ਹੈ। ਪਰ ਕੱਲ੍ਹ ਉਹਨਾਂ ਨੇ ਥੋੜ੍ਹਾ ਬਹੁਤਾ ਕੰਮ ਕੀਤਾ, ਨਗਰ ਨਿਗਮ ਨੇ ਥੋੜ੍ਹਾ ਬਹੁਤਾ ਕੰਮ ਕੀਤਾ। ਚਲੋ ਅਸੀਂ ਉਹਨਾਂ ਦੇ ਸਰਾਹਨਾ ਕਰਦੇ ਕਿ ਬਹੁਤ ਵਧੀਆ ਕੰਮ ਕੀਤਾ, ਪਰ ਅਸੀਂ ਚਾਹੁੰਦੇ ਹਾਂ ਕਿ ਉਹ ਮੋਢੇ ਨਾਲ ਮੋਢਾ ਮਿਲਾ ਕੇ ਸਾਡੇ ਚੱਲਣ, ਚਲੋ ਲੰਗਰਾਂ ਦੇ ਬਾਅਦ ਹੀ ਚੱਲਣ, ਕੋਈ ਗੱਲ ਨਹੀਂ, ਚੱਲਦੇ ਚੱਕਣ ਤਾਂ ਸਹੀ। ਜੋ ਚੱਕਦੇ ਆ ਤੇ ਅਸੀਂ ਵੀ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ। ਅਸੀਂ ਵੀ, ਸਾਡੀ ਡਿਊਟੀ ਨਹੀਂ ਹੈ, ਪਰ ਅਸੀਂ ਆਪਣੀ ਡਿਊਟੀ ਸਮਝਦੇ ਹਾਂ, ਕਿਉਂਕਿ ਅਸੀਂ ਆਪਣੇ ਸਮਾਜ ਨੂੰ ਸਾਫ਼ ਸੁਥਰਾ ਦੇਖਣਾ ਚਾਹੁੰਦੇ ਹਾਂ। ਜੋ ਸਮਾਜ ਸਾਫ਼ ਸੁਥਰਾ ਤੇ ਸਭ ਕੁਝ ਸਾਫ਼ ਸੁਥਰਾ ਵਾ ਜੀ।
ਕੀ ਨਾਮ ਹੈ ਜੀ ਆਪਣਾ?
ਦੀਪਕ ਸ਼ਰਮਾ।
ਸ਼ਰਮਾ ਜੀ, ਇਹ ਜਿਹੜਾ ਕੀ ਸਮੱਸਿਆ ਆ ਰਹੀ ਹੈ ਜੀ?
ਤੁਹਾਡੇ ਸਾਹਮਣੇ ਹੈ ਜੀ, ਦੇਖੋ ਕਿੱਦਾਂ ਗੰਦ ਪਿਆ ਹੈ, ਸਮੈਲ ਆ ਰਹੀ ਹੈ, ਬਹੁਤ ਗੰਦ ਆ, ਸਮੈਲ ਪਈ ਉਹ ਸਾਰੀ ਗੰਦ ਦੇਖੋ, ਪਾਣੀ ਭਰਿਆ ਆ, ਕੂੜਾ ਕਰਕਟ, ਦਾਲਾਂ ਸਬਜ਼ੀਆਂ ਏਦੀ ਸਿੱਟੀਆਂ ਆ, ਕੋਈ ਨਹੀਂ ਆਂਦਾ, ਕੋਈ ਜਾਂਦਾ ਨਹੀਂ, ਕੋਈ ਕਮੇਟੀ ਵਾਲਾ, ਕੋਈ ਕੁਛ ਨਹੀਂ।
ਹੂੰ ਹੂੰ ਹੂੰ
ਪਿੱਛੇ ਜੇ ਟੈਕਸ ਜਮ੍ਹਾਂ ਕਰਾਇਆ ਜੀ 16,000 ਰੁਪਈਆ ਕਮੇਟੀ ਦਾ, ਆਇਆ ਕੋਈ ਨਹੀਂ ਸਾਫ਼ ਸਫਾਈ ਕਰਨ ਦੁਕਾਨ ਦਾ।
ਹੂੰ ਹੂੰ ਹੂੰ
ਤੁਹਾਡੇ ਸਾਹਮਣੇ ਦੇਖੋ, ਕੈਮਰਾ ਮਾਰੋ ਉਧਰ, ਦੇਖੋ ਕਿੱਦਾਂ ਗੰਦ ਪਿਆ ਹੈ।
ਜੀ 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 ਕੀ ਦੇਖਦੇ ਆ ਹਰ ਸਾਲ ਪ੍ਰਸ਼ਾਸਨ?
ਹਰ ਸਾਲ ਇਹੀ ਹਾਲ ਹੁੰਦਾ।
ਅੱਛਾ, ਪ੍ਰਸ਼ਾਸਨ ਏਸੀ ਦਫ਼ਤਰ 'ਚ ਬਹਿ ਕੇ ਅਫਸਰ ਕਹਿ ਦਿੰਦੇ ਵੀ ਇਸ ਵਾਰੀ ਡਿਸਪੋਜ਼ਲ ਨਹੀਂ ਵਰਤਿਆ ਜਾਣਾ, ਪਲਾਸਟਿਕ ਨਹੀਂ ਵਰਤਿਆ ਜਾਣਾ, ਡਿਸਪੋਜ਼ੇਬਲ ਦੀ ਇਸ ਵਾਰੀ ਵਰਤੋਂ ਨਹੀਂ ਹੋਈ।
ਹਾਂ, ਹਾਂਜੀ ਹਾਂਜੀ, ਸਭ ਨੂੰ ਜ਼ਿਆਦਾ, ਸਭ ਨੂੰ ਜ਼ਿਆਦਾ, ਸਭ ਨੂੰ ਜ਼ਿਆਦਾ।
ਅੱਛਾ ਜੀ, ਪਿਛਲੇ ਸਾਲਾਂ ਤੋਂ ਵੀ ਜ਼ਿਆਦਾ?
ਹਾਂਜੀ, ਅੱਜ ਤੁਹਾਡੇ ਸਾਹਮਣੇ ਆਪ ਸਾਫ਼ ਸਫਾਈ ਕੀਤੀ, ਕਿੰਨੀ ਕੁ ਕਰ ਲੈਣੀ ਆਪ,
ਅੱਛਾ ਜੀ। ਹੂੰ
ਤੁਹਾਡੇ ਸਾਹਮਣੇ ਹੀ ਆ। ਬਾਕੀ ਦੇਖੋ, ਆਓ ਅੱਗ ਬਾਲੀ, ਉਹ ਆਪ ਅੱਗ ਬਾਲੀ ਉਹ ਮੈਂ।
ਮੁਸ਼ਕਿਲ। ਹੂੰ
ਇੱਧਰ ਦੇਖੋ ਗੰਦ ਕਿੱਦਾਂ ਪਿਆ ਹੈ, ਬਹੁਤ ਗੰਦ ਪਿਆ ਹੈ ਇੱਥੇ।
ਹੂੰ ਕਿੰਨਾ ਕੁ ਕਚਰਾ ਲੱਗਦਾ ਹੋਊਗਾ, ਕਿੰਨਾ ਕੁ ਏਰੀਆ ਹੈਗਾ?
ਬਹੁਤ ਜ਼ਿਆਦਾ। ਚਿੰਤਪੁਰਨੀ ਤੱਕ ਏਦਾਂ ਹੀ ਹਾਲ ਹੋਣਾ, 40 ਕਿਲੋਮੀਟਰ ਹੈ ਇੱਥੋਂ ਚਿੰਤਪੁਰਨੀ, 40 ਕਿਲੋਮੀਟਰ ਇਹੀ ਹਾਲ ਹੋਣਾ।
ਅੱਛਾ ਜੀ, ਅੱਛਾ ਜੀ।
ਹਾਂਜੀ,
ਇਹ ਟੰਨਾਂ ਦੇ ਟੰਨ ਫਿਰ ਪਲਾਸਟਿਕ ਜਾਂਦਾ ਕਿੱਥੇ ਹੈ ਜੀ?
ਇਹ ਆਲੇ ਦੁਆਲੇ ਵੜ ਜਾਂਦਾ, ਨਾਲੀਆਂ ਕੂਰੀਆਂ ਇੱਧਰ ਆਲੇ ਦੁਆਲੇ ਦੱਬ ਹੋ ਜਾਣਾ ਜ਼ਮੀਨ ਦੇ ਵਿੱਚ ਇਹ, ਜਾਂ ਜਿਹਨੇ ਫੂਕਤਾ ਦਾ ਫੂਕਤਾ ਆਪਣੀ ਦੁਕਾਨ ਦੇ ਮੂਹਰੇ ਸਾਈਡ ਤੇ ਕਰਤਾ।
ਤੇ ਬਾਰਿਸ਼ ਨਾਲ ਇੱਥੇ
ਬਾਰਿਸ਼ ਨਾਲ ਆਲੇ ਦੁਆਲੇ ਦੱਬ ਹੋ ਜਾਣਾ ਪਾਣੀ ਦੇ ਵਿੱਚ, ਗੱਡੀਆਂ ਟੱਪਣੀਆਂ, ਥੱਲੇ ਦੱਬ ਹੋ ਜਾਣਾ ਮਿੱਟੀ 'ਚ।
ਤੇ ਕਈ ਲੋਕ ਦੱਸਦੇ, ਕਹਿੰਦੇ ਵੀ ਸਾਰਾ ਸਾਲ ਹੀ ਹਵਾ ਨਾਲ ਇੱਧਰ ਉੱਧਰ ਤੁਰਿਆ ਫਿਰਦਾ।
ਉਹ ਤਾਂ ਫਿਰ ਜਾਣਾ ਹੀ ਆ, ਹਵਾ ਚੱਲਣੀ ਤਾਂ ਆਲੇ ਦੁਆਲੇ ਵੜਨਾ ਹੀ ਆ ਲੋਕਾਂ ਦੀ ਦੁਕਾਨਾਂ 'ਚ, ਘਰਾਂ 'ਚ।
ਕਹਿੰਦੇ ਵੀ ਮਤਲਬ ਪਿੰਡਾਂ ਦੇ ਵਿੱਚ ਲਗਾਤਾਰ ਇਹ ਪਲਾਸਟਿਕ ਕੂੜਾ ਵੱਧਦਾ ਜਾ ਰਿਹਾ ਹੈ।
ਵਧਣਾ ਤਾਂ ਹੈਗਾ ਹੀ ਆ, ਬੰਦ ਕਰਨਾ ਚਾਹੀਦਾ ਹੈ।
ਹਾਂਜੀ।
ਜਿਹੜੇ ਅਫਸਰ ਕਹਿ ਦਿੰਦੇ ਆ ਵੀ ਇਸ ਵਾਰੀ ਆਹ ਨਹੀਂ ਹੋਊਗਾ, ਏਦਾਂ ਹੋਊਗਾ, ਉਹ ਹੁੰਦਾ ਨਹੀਂ।
ਕੁਛ ਨਹੀਂ ਹੁੰਦਾ।
ਲੱਗਦਾ ਨਹੀਂ ਕਿ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ?
ਹੋਣੀ ਚਾਹੀਦੀ ਹੈ ਉਹਨਾਂ ਤੇ।
ਤੇ ਇਹ ਹੁਣ ਜਿਹੜਾ ਪਲਾਸਟਿਕ ਦਾ ਕਚਰਾ ਹੈ, ਹੁਣ ਤੁਸੀਂ ਆਪ ਸਾਫ਼ ਕਰ ਰਹੇ ਹੋ?
ਆਪ ਹੀ ਸਾਫ਼ ਕੀਤਾ ਹੈ, ਤੁਹਾਡੇ ਸਾਹਮਣੇ ਹੀ ਹੈ। ਸਵੇਰ ਦਾ ਹੈ, ਕੰਮ ਕੋਈ ਨਹੀਂ ਕੀਤਾ, ਪਹਿਲਾਂ ਸਾਫ਼ ਸਫਾਈ ਕੀਤੀ, ਫੇਰ ਕੰਮ ਕੀਤਾ।
ਤੇ ਲੰਗਰ ਕਮੇਟੀ ਵਾਲੇ ਨਹੀਂ ਕਰਕੇ ਜਾਂਦੇ?
ਕਮੇਟੀ ਵਾਲੇ ਆਂਦੇ ਨਹੀਂ, ਉਹ ਇੱਕ ਦੋ ਵਾਰੀ ਆਏ ਆ, ਹੁਣ ਗੰਦ ਪੈ ਗਿਆ ਆ, ਹੁਣ ਕੋਈ ਆਇਆ ਨਹੀਂ।
ਨਹੀਂ, ਜਿਹੜੇ ਲੰਗਰ ਲਾਉਂਦੇ ਆ ਉਹ ਨਹੀਂ ਸਫਾਈ ਕਰਕੇ ਜਾਂਦੇ?
ਉਹ ਤਾਂ ਆਪਣਾ ਮਾੜਾ ਮੋਟਾ ਸਾਫ਼ ਸਫਾਈ ਕਰਕੇ ਚਲੇ ਗਏ, ਬਾਕੀ ਹੋਰ ਲੰਗਰ ਲੱਗੇ, ਉਸ ਤੋਂ ਬਾਅਦ ਉਹਦਾ ਗੰਦ ਪੈ ਗਿਆ।
ਉਹੀ ਅੱਗ ਲਾਈ ਜਾ ਰਹੇ ਆ।
ਹਾਂਜੀ।
ਕੀ ਮੰਗ, ਕੋਈ ਅਪੀਲ ਕੀ ਕਰਦੇ?
ਮੰਗ ਕੀ, ਸਾਫ਼ ਸਫਾਈਆ ਕੀਤਾ ਜਾਵੇ, ਬਸ ਇਹੀ ਹੈ।
ਤੇ ਕੋਈ ਕੰਮ ਤੇ ਵੀ ਅਸਰ ਪੈਂਦਾ ਗੰਦ?
ਕੰਮ ਤੇ ਤਾਂ ਪੈਂਦਾ, ਗਾਹਕ ਆਂਦਾ ਨਹੀਂ ਕੋਈ ਵੀ, ਸਮੈਲ ਪਈ ਹੋ ਇੱਥੇ। ਹਾਂਜੀ।
ਕੋਈ ਮੱਖੀ ਬਹੁਤ ਵੱਧ ਗਈ ਹੈ, ਕੋਈ ਬਿਮਾਰੀ ਵੀ ਫੈਲ ਸਕਦੀ ਹੈ।
ਮੱਖੀ ਤਾਂ ਬਹੁਤ ਹੈਗੀ ਆ, ਬਹਿ ਹੀ ਨਹੀਂ ਹੁੰਦਾ ਇੱਥੇ। ਬਾਹਰ ਤਾਂ ਅੰਦਰ ਪੱਖੇ ਥੱਲੇ ਬੈਠੇ ਦਾ ਮਾੜਾ ਮੋਟਾ ਸਾਹ ਹੈਗਾ ਆ, ਨਹੀਂ ਤਾਂ ਬਾਹਰ ਤਾਂ ਖੜੇ ਨਹੀਂ ਆਉਂਦੇ।
ਕੋਈ ਬਿਮਾਰੀ ਵੀ ਫੈਲ ਸਕਦੀ
ਬਿਮਾਰੀ ਤਾਂ ਫੈਲਣੀ ਹੈ, ਦੇਖੋ ਕਿੱਦਾਂ ਗੰਦ ਪਿਆ ਉੱਧਰ।
ਹੈ। ਹਰ ਸਾਲ ਇੱਦਾਂ ਹੀ ਹੁੰਦਾ।
ਹਰ ਸਾਲ ਇਹੀ ਹਾਲ।